ਇਸ ਕਵਿਤਾ ਉਤਸਵ ਲਈ ਇੱਕ ਛੋਟਾ ਜਿਹਾ ਟੈਗ ਲਾਈਨ ਚੁਣੀ ਹੈ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਕੇ ਫਿਰ ਆਪਣੀ ਨਜ਼ਮ, ਗਜ਼ਲ ਤੁਹਾਨੂੰ ਕਹਿਣਾ। ਕਵੀਆਂ ਦਾ ਕਾਬਾ, ਕਵਿਤਾ ਉਤਸਵ ਨਾਭਾ। ਵੇਚ ਗਏ ਉਹ ਸਾਨੂੰ ਸਾਰੇ, ਵੇਚ ਗਏ ਉਹ ਸਾਨੂੰ ਸਾਰੇ ਧਰਮਾਂ ਵਾਲੇ ਚਸ਼ਮੇ, ਸਾਨੂੰ ਹੁਣ ਕੋਈ ਇੱਥੇ ਯਾਰੋ ਬੰਦਾ ਦਿਸੇ ਨਾ। ਆਪਣਿਆਂ ਨੂੰ ਕੁੱਟਣ ਦੇ ਲਈ ਜੋ ਸੋਟੇ ਚੁੱਕੀ ਫਿਰਦੇ ਹੋ, ਆਪਣਿਆਂ ਨੂੰ ਕੁੱਟਣ ਦੇ ਲਈ ਜੋ ਸੋਟੇ ਚੁੱਕੀ ਫਿਰਦੇ ਹੋ, ਆਪਣੀ ਪੀੜ੍ਹੀ ਥੱਲੇ ਵੀ ਕਦੀ ਉਹੀ ਸੋਟਾ ਫੇਰ ਲਓ। ਜੇ ਲਿਖਣਾ ਹੈ ਕਲਮੋਂ ਤਾਂ ਫਿਰ ਸੱਚ ਲਿਖੋ। ਜੇ ਲਿਖਣਾ ਹੈ ਕਲਮੋਂ ਤਾਂ ਫਿਰ ਸੱਚ ਲਿਖੋ, ਜੇ ਸੱਚ ਨਹੀਂ ਹੈ ਲਿਖਣਾ ਤਾਂ ਫਿਰ ਮਤ ਲਿਖੋ। ਹਿੰਮਤ ਰੱਖੋ ਕਹਿਣ ਦੀ ਝੂਠੇ ਨੂੰ ਝੂਠਾ, ਹਿੰਮਤ ਰੱਖੋ ਕਹਿਣ ਦੀ ਝੂਠੇ ਨੂੰ ਝੂਠਾ, ਰੱਸੀਆਂ ਨੂੰ ਨਾ ਯਾਰੋ ਐਵੇਂ ਸੱਪ ਲਿਖੋ। ਬਾਪੂ ਦੀ ਬੱਗੀ ਦਾੜ੍ਹੀ ਦੀ, ਬਾਪੂ ਦੀ ਬੱਗੀ ਦਾੜ੍ਹੀ ਦੀ ਭਾਵੇਂ ਸ਼ਰਮ ਕਰੋ, ਪਰ ਗੱਪੀ ਦੀ ਗੱਪ ਨੂੰ ਯਾਰੋ ਗੱਪ ਲਿਖੋ। ਮੈਂ ਜਿੱਥੇ ਪਹੁੰਚਣਾ ਚਾਹੁੰਦਾ ਸੀ ਪਹੁੰਚ ਗਿਆ ਕਿ ਬਾਪੂ ਦੀ ਬੱਗੀ ਦਾੜ੍ਹੀ ਦੀ ਭਾਵੇਂ ਸ਼ਰਮ ਕਰੋ, ਉਹ ਪਰ ਪੁੱਤਰ ਦੀ ਗੱਪ ਨੂੰ ਯਾਰੋ ਗੱਪ ਲਿਖੋ। ਕਿ ਜਿਸ ਬੰਦੇ ਨੇ ਆਪਣਾ ਘਰ ਹੀ ਨਹੀਂ ਵਸਾਇਆ, ਜਰਾ ਪਹੁੰਚੀਏ, ਕਿ ਜਿਸ ਬੰਦੇ ਨੇ ਆਪਣਾ ਘਰ ਹੀ ਨਹੀਂ ਵਸਾਇਆ, ਉਹਦੇ ਹੈ ਕਿਰਦਾਰ ਤੇ ਹਾਲੇ ਸ਼ੱਕ ਲਿਖੋ। ਉਹਦੇ ਹੈ ਕਿਰਦਾਰ ਤੇ ਹਾਲੇ ਸ਼ੱਕ ਲਿਖੋ। ਕਿ ਕਰਨ ਸਲਾਮਾਂ ਕਲਮਾਂ, ਕਰਨ ਸਲਾਮਾਂ ਕਲਮਾਂ ਸਰਕਾਰੀ ਸਨਮਾਨਾਂ ਲਈ, ਇਹੋ ਜਿਹੇ ਸਨਮਾਨਾਂ ਨੂੰ ਯਾਰੋ ਦੁਰਗਤ ਲਿਖੋ। ਆਖਰੀ ਸ਼ੇਰ ਹੈ ਜੀ ਕਿ ਨੂੰਹਾਂ ਪੁੱਤਰ ਸਾਲੇ ਜੋ ਜੀਜੇ ਕੁੱਛੜ ਚੁੱਕੇ, ਨੂੰਹਾਂ ਪੁੱਤਰ ਸਾਲੇ ਜੋ ਜੀਜੇ ਕੁੱਛੜ ਚੁੱਕੇ, ਇਹੋ ਜਿਹੀ ਸਰਕਾਰ ਨੂੰ ਯਾਰੋ ਖੱਚ ਲਿਖੋ।